ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ ਤੇ ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਅੱਜ ਆਪਾਂ ਨਵਾਂ ਕਨਸੈਪਟ ਨਹੀਂ ਹੈ, ਆਪਾਂ ਜਿਹੜਾ ਤੁਸੀਂ ਪਹਿਲਾਂ ਸੂਟ ਦੇਖੇ ਆ, ਆਰੀ ਵਰਕ ਦੇ ਵਿੱਚ ਦੇਖਿਆ, ਲੇਲਨ ਦੇ ਦੁਪੱਟੇ ਨੂੰ ਡਿਜੀਟਲ ਪ੍ਰਿੰਟ ਤੇ ਟੈਸਲਸ ਵਾਲੇ ਦੁਪੱਟੇ ਦੇਖੇ ਆ ਤੁਸੀਂ, ਅੱਜ ਉਸੇ ਦੇ ਵਿੱਚ ਨਵੇਂ ਕਲਰ ਆਏ ਆ। ਮੈਂ ਸੋਚਿਆ ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਦਿੱਤੇ ਜਾਣ। ਪੁਰਾਣੇ ਕਲਰ ਦੇ ਵਿੱਚ ਵੀ ਤੁਸੀਂ ਆਰਡਰ ਕਰ ਸਕਦੇ ਹੋ। ਸਾਰੇ ਲਿਮਟਿਡ ਜਿਹਾ ਸਟਾਕ ਬਚਿਆ ਹੋਇਆ, ਪਰ ਨਵਾਂ ਜਿਹੜਾ ਸਟਾਕ ਹੈ ਆਪਣੇ ਕੋਲੇ ਆ ਗਿਆ ਹੈਗਾ। ਨਵੇਂ ਸਟਾਕ ਦੇ ਵਿੱਚ ਸਾਰੇ ਚਾਰ ਕਲਰ ਹੈ। ਮੈਂ ਤੁਹਾਨੂੰ ਫਿਰ ਇੱਕ ਵਾਰੀ ਦੇਖ ਲੈਣੀ ਆ ਰਿਪੀਟ ਕਿੰਨੇ ਹੋਏ ਆ ਤੇ ਨਵੇਂ ਕਿੰਨੇ ਆ। ਹਾਂਜੀ, ਇਹਦੇ ਵਿੱਚ ਜੀ ਆਪਾਂ ਨੂੰ ਫਰੋਜੀ ਦਾ ਇੱਕ ਤਾਂ ਤੇ ਇੱਕ ਪਿਸਤੇ ਦਾ ਜਿਹੜਾ ਸਟਾਕ ਸੀਗਾ ਉਹ ਕਲੀਅਰ ਹੋ ਗਿਆ ਸੀ, ਇਸੇ ਲਈ ਆਪਾਂ ਰੀਸਟਾਕ ਕੀਤਾ ਉਹ। ਤੇ ਨਵੇਂ ਜਿਹੜੇ ਕਲਰ ਹੈ ਆਪਣੇ ਕੋਲੇ, ਨਵੇਂ ਦੋ ਰੰਗ ਆ ਗਏ ਆ ਜੀ ਆਲ ਓਵਰ ਦੇ ਵਿੱਚ। ਆਲ ਓਵਰ ਦੇ ਵਿੱਚ ਜ਼ਿਆਦਾ ਡਿਮਾਂਡ ਸੀਗੀ, ਬਹੁਤ ਸਾਰੇ ਕਸਟਮਰਸ ਕਹਿੰਦੇ ਸੀਗੇ ਕਿ ਸਾਨੂੰ ਆਲ ਓਵਰ ਚਾਹੀਦਾ, ਮੈਚਿੰਗ ਨਹੀਂ ਚਾਹੀਦਾ। ਤੇ ਆਲ ਓਵਰ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਦੋ ਨਵੇਂ ਕਲਰ ਲੈ ਕੇ ਆਂਦੇ ਆ। ਬੇਬੀ ਪਿੰਕ ਹੈ, ਇਹ ਬਹੁਤ ਸੋਹਣਾ ਰੰਗ ਹੈ, ਇਹਦੇ ਨਾਲ ਦੀ ਬਾਟਮ ਹੈ ਤੇ ਇਹਦੇ ਨਾਲ ਦਾ ਮਤਲਬ ਦੁਪੱਟਾ ਹੈ। ਦੁਪੱਟਾ ਜੋ ਵੀ ਹੈ ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਹ ਕਾਫੀ ਜ਼ਿਆਦਾ ਕੁਆਂਟੀਟੀ 'ਚ ਆ ਗਏ ਹੈਗੇ ਆਲ ਓਵਰ। ਇਹ ਤੁਸੀਂ ਬੇਫਿਕਰ ਹੋ ਕੇ ਮੰਗਾ ਸਕਦੇ ਹੋ। ਪਰ ਇਹਦਾ ਵੀ ਇੱਕ ਨਾ ਇੱਕ ਜਿਵੇਂ ਮੈਥੋਂ ਪਹਿਲਾਂ ਹੀ ਮਤਲਬ ਆਰਡਰ ਲੱਗੇ ਹੋਏ ਹੈ WhatsApp ਦੇ ਉੱਪਰ ਹੀ, ਮੇਰੇ insta ਦੇ ਉੱਪਰ ਆਲਰੇਡੀ ਮੈਨੂੰ ਮੈਂ ਪਿਕਸ ਸੀਗੀਆਂ ਕੁਝ ਕੁ ਸ਼ੇਅਰ ਕਰਤੀਆਂ, ਜੋ ਮੇਰੇ ਨਾਲ ਪੁਰਾਣੇ ਮੇਰੇ ਵਿਊਵਰਸ ਜੁੜੇ ਹੋਏ ਆ, ਪਹਿਲਾਂ ਸੂਟ ਮੇਰੇ ਤੋਂ ਖਰੀਦੇ ਸੀਗੇ, ਉਹਨਾਂ ਨੂੰ ਮੈਂ ਪਾਈਆਂ, ਉਹਨਾਂ ਨੇ ਕਾਫੀ ਜ਼ਿਆਦਾ ਬੁੱਕ ਕਰ ਲਏ ਆ। ਸੋ ਉਸ ਹਿਸਾਬ ਨਾਲ ਲਿਮਟਿਡ ਰਹਿ ਗਏ ਆ। ਤੇ ਲਓ ਜੀ, ਇੱਕ ਇਹਦੇ ਵਿੱਚ ਕਲਰ ਆ ਗਿਆ ਲੈਮਨ ਯੈਲੋ, ਇਹ ਵੀ ਬਹੁਤ ਸੋਹਣਾ ਰੰਗ ਹੈ। ਅੱਛਾ, ਇਹ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਹਾਂਜੀ, ਇਹ ਲੈਮਨ ਯੈਲੋ ਹੈ। ਇਹ ਲੈਮਨ ਯੈਲੋ ਤੇ ਆਪਣੇ ਕੋਲੇ ਬੇਬੀ ਪਿੰਕ ਹੈ ਜਿਹੜਾ ਆਲ ਓਵਰ ਦੇ ਵਿੱਚ ਆਇਆ ਹੈਗਾ। ਤੇ ਜਿਹੜਾ ਮੈਚਿੰਗ ਹੈ, ਮੈਚਿੰਗ ਦੇ ਵਿੱਚ ਉਹੀ ਪੀਕੌਕ ਵਾਲੀ ਸ਼ੇਡ ਹੈ ਜਿਹੜੀ, ਇਹ ਘਟ ਗਈ ਸੀ ਥੋੜੀ ਜੀ, ਆਪਾਂ ਇਹ ਮੰਗਾ ਲਈ ਹੈ। ਤੇ ਸੀ ਗ੍ਰੀਨ, ਸੌਰੀ ਫਿਰੋਜ਼ੀ ਹੈ ਜਿਹੜਾ, ਫਿਰੋਜ਼ੀ ਆਪਣੇ ਕੋਲੇ ਸ਼ਾਰਟੇਜ ਹੋ ਗਈ ਸੀ, ਫਿਰੋਜ਼ੀ ਦੇ ਰੰਗ ਹੈ ਜਿਹੜੇ ਆਪਣੇ ਕੋਲੇ ਆ ਗਏ ਹੈ। ਪਰ ਆਉਂਦਿਆਂ ਸਾਰ ਹੀ ਇਹ ਜਿੰਨੇ ਪੈਂਡਿੰਗ ਸੀ ਆਰਡਰ, ਮੈਂ ਉੱਥੇ ਪਿਕਸ ਪਾਤੀਆਂ ਸੀਗੀਆਂ ਤੇ ਬੁੱਕ ਹੋ ਗਿਆ। ਹੁਣ ਇਹ ਵੀ ਲਿਮਟਿਡ ਹੈ। ਤੇ ਪਿਸਤਾ ਹੈ ਜਿਹੜਾ, ਪਿਸਤਾ ਮੈਂ ਫਿਰ ਤੋਂ ਬੋਲਿਆ, ਪਿਸਤਾ ਸੂਟ ਸੀ ਨਾ ਜਿਹੜਾ ਆਲ ਓਵਰ, ਉਹ ਕਾਫੀ ਜ਼ਿਆਦਾ ਸੇਲ ਹੋਇਆ। ਉਹਦੇ ਲਈ ਮੈਂ ਕਾਫੀ ਕੋਸ਼ਿਸ਼ ਕਰ ਰਹੀ ਹਾਂ ਵੀ ਫਿਰ ਤੋਂ ਮੈਂ ਰੀਸਟਾਕ ਕਰਾਂ ਪਿਸਤਾ ਦੇ ਵਿੱਚ। ਜਿਵੇਂ ਹੀ ਆ ਜਾਂਦਾ ਮੈਂ ਉਸ ਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਫਿਲਹਾਲ ਉਸ ਤੇ ਬਹੁਤ ਘੱਟ ਲਿਮਟਿਡ ਸੂਟ ਹੈ, ਕੁਛ ਕੁਛ ਦੇ ਵਿੱਚ ਆਰਡਰ ਬੁੱਕ ਨੇ, ਕੁਛ ਕੁ ਤੁਸੀਂ ਇਨਕੁਆਇਰੀ ਕਰ ਸਕਦੇ ਹੋ, ਪੁੱਛ ਸਕਦੇ ਹੋ। ਸਭ ਤੋਂ ਪਹਿਲਾਂ ਇਹ ਫਿਰੋਜ਼ੀ ਤਾਂ ਤੁਸੀਂ ਪਹਿਲਾਂ ਵੀ ਦੇਖਿਆ ਹੋਇਆ ਹੀ ਹੈ। ਮੈਂ ਤੁਹਾਨੂੰ ਯੈਲੋ ਜਿਹੜਾ ਲੈਮਨ ਯੈਲੋ ਹੈ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਦਿਖਾ ਦਿੰਨੀ ਹਾਂ। ਇੱਕ ਵਾਰੀ ਫਿਰ ਦੱਸਦੇ ਹਾਂ ਜੋ ਨਵੇਂ ਵਿਊਵਰਸ ਆਏ ਨੇ, ਇਹ ਜੀ ਆਪਣਾ ਲੇਲਨ ਦਾ ਸਟਾਫ ਹੈ, lelan cotton ਹੈ ਇਹ। ਇਹਦੇ ਨਾਲ lelan cotton ਦਾ ਦੁਪੱਟਾ ਰਹੇਗਾ ਡਿਜੀਟਲ ਪ੍ਰਿੰਟ ਦੇ ਵਿੱਚ ਟੈਸਲਸ ਵਾਲਾ, ਤੇ ਬਾਟਮ ਵੀ ਇਸ ਦੇ ਨਾਲ ਲੇਲਨ ਦੀ ਰਹੇਗੀ। ਤੇ ਇਹਦੇ ਉੱਪਰ ਆਰੀ ਦਾ, ਥ੍ਰੈਡ ਆਰੀ ਦਾ ਵਰਕ ਹੋਇਆ ਵਾ।
ਇਹ ਇਸ ਦੀ ਸ਼ਰਟ ਹੈ ਜੀ। ਵਰਕ ਤੁਸੀਂ ਦੇਖ ਸਕਦੇ ਹੋ, ਨੇੜੇ ਤੋਂ ਵੀ ਦੇਖ ਲਓ। ਥੋੜੀ ਜਿਹੀ ਨਾ ਇੱਧਰ ਗੇਟ ਓਪਨ ਹੋਣ ਕਰਕੇ ਲਾਈਟ ਪੈ ਰਹੀ ਹੈ, ਤੁਹਾਨੂੰ ਇਹ ਫਿੱਕਾ ਕਰੀਮ ਜਿਹਾ ਲੱਗ ਰਿਹਾ। ਮੈਂ ਇਸ ਦੀਆਂ ਨਾਲ ਪਿਕਸ ਵੀ ਸ਼ੇਅਰ ਕਰ ਦੂੰਗੀ। ਇਹ ਲੈਮਨ ਯੈਲੋ ਹੈ ਤੇ ਇਸ ਤੇ ਇਹ ਜਿਹੜਾ ਵਰਕ ਹੈ ਪ੍ਰੋਪਰ ਫਰੰਟ ਦੇ ਉੱਪਰ ਵਰਕ ਆਏਗਾ ਤੇ ਬੈਕ ਸਾਈਡ ਇਹਦੀ ਉਹੀ ਡਾਟਡ ਰਹੇਗੀ। ਨੈਕ ਤੱਕ, ਨੈਕ ਦੇ ਕਰੀਬ ਇੱਥੋਂ ਤੱਕ ਇਸ ਦਾ ਵਰਕ ਜਾਏਗਾ ਤੇ ਬੈਕ ਇਸ ਦੀ ਇਸ ਤਰ੍ਹਾਂ ਡਾਟਡ ਰਹੇਗੀ। ਇਹ ਹੈ ਜੀ ਲੇਲਨ ਦਾ ਸਟਾਫ। ਅੱਛਾ, ਅੱਜ ਨਾ ਮੈਂ ਦੂਸਰੇ ਮੋਬਾਈਲ ਨਾਲ ਵੀਡੀਓ ਬਣਾ ਰਹੀ ਹਾਂ, ਇਹਦੇ ਵਿੱਚ ਥੋੜਾ ਬਲੈਕ ਵਾਈਟ ਇਦਾਂ ਦਾ ਕੁਝ ਹੋ ਰਿਹਾ ਸੀਨ, ਕਿਉਂਕਿ ਮੇਰਾ ਦੂਸਰਾ ਫੋਨ ਹੈ ਜਿਹੜਾ ਡਾਊਨ ਸੀਗਾ, ਉਸ ਦੀ ਬੈਟਰੀ ਲੋ ਹੈ, ਕਿਉਂਕਿ ਮੈਂ ਹੁਣੇ ਬਾਜ਼ਾਰੋਂ ਆਈ ਸੀਗੀ, ਆਪਣਾ ਇਹ ਸਾਰਾ ਸਮਾਨ ਲੈ ਕੇ ਆਈ ਸੀ ਤੇ ਮੈਂ ਸੋਚਿਆ ਕਿ ਚਲੋ ਆਂਦੇ ਹੀ ਲੱਗਿਆ ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰ ਦਿਆਂ। ਇਹ ਲੇਲਨ ਦਾ ਬਾਟਮ ਹੈ ਜੀ, ਇਹ ਸ਼ਰਟ ਦੇ ਨਾਲ ਦਾ ਬਾਟਮ ਹੈ। ਇਹ ਲੈਮਨ ਯੈਲੋ ਸ਼ਰਟ ਹੈ ਤੇ ਇਹ ਇਸ ਦਾ ਬਾਟਮ ਹੈ, ਬਿਲਕੁਲ ਮੈਚਿੰਗ ਹੈ, ਕੰਟਰਾਸਟ ਨਹੀਂ ਹੈ ਇਸ ਵਾਰ, ਬਿਲਕੁਲ ਮੈਚਿੰਗ ਹੈ। ਤੇ ਇਹ ਇਸ ਦਾ ਦੁਪੱਟਾ ਆ ਜਾਂਦਾ ਹੈ। ਦੁਪੱਟਾ ਸੇਮ ਉਹੀ ਜੀ ਡਿਜੀਟਲ ਪ੍ਰਿੰਟ ਰਹੇਗਾ ਇਸ ਦੇ ਵਿੱਚ ਤੇ ਇਸ ਦਾ ਜਿਹੜਾ ਬਾਰਡਰ ਹੈ ਇਹ ਲੈਮਨ ਯੈਲੋ ਇਸ ਤਰ੍ਹਾਂ ਰਹੇਗਾ, ਕਿਉਂਕਿ ਇਹ ਸਾਰਿਆਂ ਦਾ ਦੁਪੱਟੇ ਦਾ ਜਿਹੜਾ ਵਿੱਚ ਸ਼ੇਡ ਹੈ, ਪ੍ਰਿੰਟ ਡਿਜ਼ਾਈਨ ਹੈ, ਬਾਰਡਰ ਹਮੇਸ਼ਾ ਉਸ ਦੇ ਨਾਲ ਮੈਚ ਕੀਤਾ ਜਾਂਦਾ, ਹਲਕਾ ਜਿਹਾ ਡਾਰਕ। ਇਸ ਤਰ੍ਹਾਂ ਮੈਂ ਤੁਹਾਨੂੰ ਲੈ ਕੇ ਵੀ ਦਿਖਾ ਦਿੰਨੀ ਹਾਂ। ਇਹ ਇਸ ਦਾ ਦੁਪੱਟਾ ਤੇ ਦੁਪੱਟੇ ਦੇ ਟੈਸਲਸ ਰਹਿਣਗੇ, ਇਹ ਜੋ ਬੰਬਲਿੰਗ ਹੁੰਦੀ ਹੈ ਇਸ ਦੀ ਕੀਤੀ, ਬੰਬਲ ਰਹਿਣਗੇ ਇਸ ਤਰ੍ਹਾਂ। ਟੈਸਲਸ ਵਾਲਾ ਦੁਪੱਟਾ ਹੈ, ਵਧੀਆ ਕਲਾਸੀ ਦੁਪੱਟਾ ਹੈ। ਤੁਸੀਂ ਇਹਨੂੰ ਕਿਸੇ ਤਰ੍ਹਾਂ ਵੀ ਵੇਅਰ ਕਰ ਸਕਦੇ ਹੋ, ਸਾਈਡ ਤੇ ਵੀ ਕਰ ਸਕਦੇ ਹੋ, ਫੈਲਾ ਕੇ ਵੀ ਲੈ ਸਕਦੇ ਹੋ ਤੇ ਬੁੱਕਲ ਮਾਰ ਕੇ ਵੀ ਲੈ ਸਕਦੇ ਹੋ, ਕਿਸੇ ਵੀ ਤਰ੍ਹਾਂ, ਮਤਲਬ ਹਰ ਤਰ੍ਹਾਂ ਨਾਲ ਇਸ ਦੁਪੱਟਾ ਜਿਹੜਾ ਜਚੇਗਾ ਤੇ ਜਾਣ ਵਾਲਾ ਹੈ। ਇਹ ਹੋ ਗਿਆ ਜੀ ਆਪਣਾ ਯੈਲੋ ਦੇ ਵਿੱਚ। ਇਹ ਸ਼ਰਟ ਹੋ ਗਈ ਹੈ, ਆਰੀ ਵਰਕ ਆ ਉੱਪਰ ਤੇ ਇਹ ਇਸ ਦੇ ਨਾਲ ਪਲੇਨ ਇਸ ਦਾ ਬਾਟਮ ਹੈ। ਸਟੱਫ ਇਸ ਦਾ ਬਹੁਤ ਜ਼ਿਆਦਾ ਵਧੀਆ ਤੇ ਰੇਂਜ ਇਸ ਦੀ ਬਿਲਕੁਲ ਰੀਜ਼ਨੇਬਲ ਰਹਿਣ ਵਾਲੀ ਹੈ। ਹੁਣ ਆਪਾਂ ਰੇਂਜ ਦੀ ਗੱਲ ਵੀ ਨਾਲ ਦੀ ਨਾਲ ਕਰ ਲੈਂਦੇ, ਕਿਉਂਕਿ ਸਟਾਰਟਿੰਗ ਦੇ ਵਿੱਚੋਂ ਮੈਂ ਪਹਿਲੀ ਵੀਡੀਓ ਪਾਈ ਸੀ, ਉਸ ਦੇ ਵਿੱਚ ਮੈਂ ਇਸ ਦੀ ਰੇਂਜ ਹੈ ਜਿਹੜੀ ਉਹ ਮੈਂਸ਼ਨ ਕਰਨੀ ਭੁੱਲ ਗਈ ਸੀਗੀ। ਸੋ ਇਸ ਦੀ ਰੇਂਜ ਹੈ ਜੀ 1450 ਰੁਪਏ ਹੈ ਤੇ ਇਸ ਦੇ ਨਾਲ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਰਹੇਗੀ। ਇਸ ਦੇ ਵਿੱਚ ਆਪਾਂ ਦੂਸਰੇ ਕਲਰ ਦੀ ਗੱਲ ਕਰਦੇ ਹਾਂ।
ਇਹ ਆ ਜਾਂਦਾ ਜੀ ਬੇਬੀ ਪਿੰਕ, ਇਹ ਵੀ ਕਲਰ ਬਹੁਤ ਸੋਹਣਾ ਹੈ। ਸੇਮ ਉਹੀ ਪੈਟਰਨ, ਉਹੀ ਡਿਜ਼ਾਈਨ ਰਹੇਗਾ, ਉਹੀ ਵਰਕ ਰਹੇਗਾ ਜੀ ਇਸ ਦਾ ਉੱਪਰ ਤੱਕ, ਤੇ ਬੈਕ ਇਸ ਦੀ ਵੀ ਡਾਟਡ ਰਹਿਣ ਵਾਲੀ ਹੈ, ਪਲੇਨ ਸਟਾਫ ਲੇਲਨ ਦਾ। ਇਸ ਦੇ ਨਾਲ ਵੀ ਇਸ ਦਾ ਜੋ ਬਾਟਮ ਹੈ ਉਹ ਕੰਟਰਾਸਟ ਹੈ, ਸੌਰੀ ਆਲ ਓਵਰ ਹੈ, ਮੈਚਿੰਗ ਦੇ ਵਿੱਚ ਨਹੀਂ ਹੈ। ਬਾਟਮ ਨੂੰ ਮੈਂ ਓਪਨ ਕਰ ਦਿਆਂ। ਕਪੜਾ ਬਹੁਤ ਪਿਆਰਾ ਹੈ ਜੀ, ਲੇਲਨ ਦਾ ਕਪੜਾ ਹੈ ਤੇ ਇਸ ਦੇ ਉੱਪਰ ਅੱਛਾ ਆਰੀ ਦਾ ਵਰਕ ਹੋਇਆ ਵਾ, ਥ੍ਰੈਡ ਆਰੀ ਦਾ ਵਰਕ ਹੈ। ਇਹ ਇਸ ਦੀ ਬਾਟਮ ਹੈ ਬਿਲਕੁਲ ਪਲੇਨ ਦੇ ਵਿੱਚ। ਬਹੁਤ ਸੋਹਣਾ ਪਿਆਰਾ ਕਨਸੈਪਟ ਹੈ, ਨਵਾਂ ਕਨਸੈਪਟ ਹੈ, ਨਵੀਂ ਚੀਜ਼ ਹੈ, ਇਸ ਵਾਰ ਨਵੀਂ ਟ੍ਰੈਂਡਿੰਗ ਦੇ ਵਿੱਚ ਆਈ ਹੈ, letest design ਹੈ, ਬਿਲਕੁਲ ਨਿਊ ਡਿਜ਼ਾਈਨ ਹੈ। ਇਹ ਇਸ ਦੇ ਨਾਲ ਜੀ ਦੁਪੱਟਾ ਜਾਣ ਵਾਲਾ ਹੈ, ਸੇਮ ਉਹੀ ਜੀ digital print ਦਾ ਦੁਪੱਟਾ ਤੇ ਸਾਈਡ ਦੇ ਉੱਪਰ ਇਸ ਤਰ੍ਹਾਂ ਟੈਸਲਸ ਰਹਿਣਗੀਆਂ ਇਸ ਤੇ। lelan ਦਾ ਦੁਪੱਟਾ ਹੈ ਜੀ, lelan ਦਾ ਹੀ ਬਾਟਮ ਹੈ ਤੇ lelan ਦੀ ਸ਼ਰਟ ਹੈ। ਪੂਰਾ ਸੂਟ ਆਲ ਓਵਰ ਸੂਟ ਹੈ ਤੇ ਸਾਰਾ ਸੂਟ ਜੀ lelan ਦੇ ਸਟੱਫ ਦੇ ਵਿੱਚ ਜਾਣ ਵਾਲਾ ਤੇ ਇਸ ਦੇ ਉੱਪਰ ਆਰੀ ਦਾ ਵਰਕ ਹੋਇਆ ਵਾ। ਇੱਕ ਵਾਰੀ ਫਿਰ ਤੋਂ ਦੇਖ ਲਓ, ਤੁਹਾਨੂੰ ਜੋ ਇਹ ਨਵੇਂ ਕਲਰ ਪਸੰਦ ਆ ਰਹੇ, ਤੁਸੀਂ ਆਪਣੀ ਸਕਰੀਨਸ਼ਾਟ ਲੈ ਕੇ ਆਰਡਰਸ ਹੈ ਜਿਹੜੇ ਉਹ ਬੁੱਕ ਕਰ ਸਕਦੇ ਹੋ ਨਾਲ ਦੀ ਨਾਲ। ਇਹ ਇਸ ਦਾ ਬਾਟਮ ਹੈ ਤੇ ਇਹ ਇਸ ਦੀ ਸ਼ਰਟ ਹੈ। ਅੱਛਾ, ਥੋੜਾ ਜਿਹਾ ਨਾ ਸਨਲਾਈਟ ਇਧਰੋਂ ਡਾਇਰੈਕਟ ਪੈਣ ਦੇ ਕਾਰਨ ਵਿੰਡੋ ਦੇ ਵਿੱਚੋਂ ਜਿਹੜਾ ਤੁਸੀਂ ਲੈਮਨ ਸ਼ੇਡ ਦੇਖਿਆ ਇਸ ਤੋਂ ਪਹਿਲਾਂ, ਉਹ ਥੋੜਾ ਜਿਹਾ ਤੁਹਾਨੂੰ ਲਾਈਟ ਦਿਖਿਆ। ਮੈਂ ਉਸ ਦੀ ਐਕਚੁਅਲ ਪ੍ਰੋਪਰ ਪਿਕ ਹੈ ਜਿਹੜੀ ਥੰਬਨੇਲ ਦੇ ਉੱਪਰ ਵੀ ਲਗਾਉਣ ਦੀ ਕੋਸ਼ਿਸ਼ ਕਰੂੰਗੀ ਔਰ ਇਸ ਦੀ ਪਿਕ ਹੈ ਜਿਹੜੀ ਸੂਟ ਦੀ ਮੈਂ ਐਂਡ ਤੇ ਵੀਡੀਓ ਤੇ ਵੀ ਲਗਾਉਂਗੀ, ਤਾਂ ਜੋ ਤੁਹਾਨੂੰ ਪ੍ਰੋਪਰ ਕਲਰ ਹੈ ਜਿਹੜਾ ਉਹ ਸਮਝ 'ਚ ਆ ਸਕੇ। ਸੋ ਵੀਡੀਓ ਦੇ ਵਿੱਚ ਹੋ ਸਕਦਾ ਥੋੜਾ ਬਹੁਤ ਅੱਜ ਫੋਨ ਦਾ ਮਤਲਬ ਕੁਆਲਿਟੀ ਇੱਧਰ ਉੱਧਰ ਹੋ ਸਕਦੀ ਹੈ। ਇਹ ਹੈ ਜੀ ਬੇਬੀ ਪਿੰਕ ਆਲ ਓਵਰ ਇਸ ਦਾ ਬਾਟਮ, ਇਹ ਸ਼ਰਟ ਤੇ ਇਹ ਜਿਹੜਾ ਦੁਪੱਟਾ ਮੈਂ ਲੈ ਰੱਖਿਆ ਹੈਗਾ, ਇਸ ਦੇ ਨਾਲ ਇਹ ਦੁਪੱਟਾ ਹੈ। ਇਹ ਰਿਹਾ ਜੀ ਫਰੋਜ਼ੀ, ਸੇਮ ਉਹੀ ਵਰਕ ਰਹੇਗਾ ਇਸ ਦੇ ਉੱਪਰ ਤੇ ਇਸ ਦੇ ਨਾਲ ਸੇਮ ਇਹ ਵਾਲਾ ਬਾਟਮ ਜਾਣ ਵਾਲਾ ਹੈ, ਪਲੇਨ ਬਾਟਮ ਹੈ ਇਸ ਦਾ ਤੇ ਇਹ ਇਸ ਦਾ ਦੁਪੱਟਾ। ਤੁਹਾਨੂੰ ਇਹ ਵਾਲਾ ਵੀ ਪਸੰਦ ਆਂਦਾ, ਤੁਸੀਂ ਇਹ ਵੀ ਬੁੱਕ ਕਰ ਸਕਦੇ ਹੋ, ਕਿਉਂਕਿ ਮੇਰੇ ਕੋਲੇ ਫਰੋਜ਼ੀ ਤੇ ਪਿਸਤਾ ਦੀ ਮੰਗ ਜਿਹੜੀ ਹੈ ਉਹ ਬਹੁਤ ਜ਼ਿਆਦਾ ਰਹੀ ਹੈ।
ਕਿਉਂਕਿ ਮੈਚਿੰਗ ਦੇ ਵਿੱਚ ਫਿਰ ਉਹੀ ਆ ਗਿਆ, ਕਲਰ ਥੋੜੇ ਬ੍ਰਾਈਟ ਸੀਗੇ। ਜਿਹੜੇ ਮੇਰੇ ਆਂਟੀ ਦੇ ਏਜ ਦੇ ਸੀਗੇ, ਉਹਨਾਂ ਨੂੰ ਆਲ ਓਵਰ ਹੀ ਪਸੰਦ ਸੀਗਾ, ਜੋ ਕਸਟਮਰ ਮੇਰੇ ਤੋਂ ਮੰਗ ਕਰਦੇ ਸੀ। ਸੋ ਉਹਨਾਂ ਨੇ ਆਲ ਓਵਰ ਤੇ ਬਾਕੀ ਉਹਨਾਂ ਨੇ ਲਾਈਟ ਕਲਰ ਹੀ ਚੂਜ਼ ਕੀਤੇ। ਸੋ ਕਿਸੇ ਨੇ ਕੋਈ ਮਤਲਬ ਛੋਟੀ ਏਜ ਦੇ ਕੋਈ ਆਪਾਂ ਜਿਵੇਂ ਪਾਣੇ ਆ ਸੂਟ, ਉਹ ਲੈ ਸਕਦੇ ਆ। ਤੇ ਵੱਡੀ ਏਜ ਦੇ ਜੋ ਸੀਗੇ, ਉਹਨਾਂ ਨੇ ਮੇਰੇ ਤੋਂ ਸਪੈਸ਼ਲੀ ਬੋਲਿਆ ਸੀਗਾ ਕਿ ਸਾਨੂੰ ਆਲ ਓਵਰ ਦੇ ਵਿੱਚ ਲਾਈਟ ਕਲਰ ਦਿਖਾਇਓ। ਸੋ ਉਹਨਾਂ ਦੀ ਮੰਗ ਤੇ ਮੈਂ ਲਾਈਟ ਕਲਰ ਦਿਖਾਏ ਸੀ ਤੇ ਸਾਰੇ ਉਹਨਾਂ ਨੂੰ ਪਸੰਦ ਵੀ ਬਹੁਤ ਆਏ ਆ। ਆਰਡਰਸ ਰਿਸੀਵ ਹੋ ਗਏ ਆ, ਫੀਡਬੈਕ ਆਇਆ, ਬਹੁਤ ਸੋਹਣਾ ਲੱਗਿਆ ਉਹਨਾਂ ਨੂੰ ਸਟਾਫ, ਮਤਲਬ ਅੱਛਾ ਉਹਨਾਂ ਦਾ ਜਿਹੜਾ ਮਨ ਹੈ ਸੈਟੀਸਫਾਈਡ ਹੋਇਆ। ਤੇ ਇਹ ਜੀ ਸੇਮ ਉਹੀ ਟੈਸਲਸ ਵਾਲਾ ਸੇਮ ਪੈਟਰਨ, digital print ਤੇ ਬਾਰਡਰ ਇਸ ਦਾ ਉਹੀ ਸੂਟ ਦੇ ਵਿੱਚ ਡਾਟਸ ਹੁੰਦੇ ਆ ਜਿਵੇਂ, ਉਹਨਾਂ ਨਾਲ ਇਹ ਬਾਰਡਰ ਹੈ ਜਿਹੜਾ ਹਾਈਲਾਈਟ ਕੀਤਾ ਹੁੰਦਾ ਹੈ। ਕਈ ਮਤਲਬ ਵਿੱਚ ਪੁੱਛ ਲੈਂਦੇ ਆ ਕਿ ਇਹ ਸੂਟ ਦੇ ਨਾਲੋਂ ਡਾਰਕ ਕਿਉਂ ਹੈ, ਕਿਉਂਕਿ ਸੂਟ ਦੇ ਨਾਲ ਵਿੱਚ ਜੋ ਡਾਟਸ ਬਣੇ ਹੋਏ ਨੇ, ਇਹ ਬਾਰਡਰ ਉਹਨਾਂ ਡਾਟਸ ਦੇ ਨਾਲ ਹਾਈਲਾਈਟ ਕੀਤਾ ਹੁੰਦਾ ਹੈ। ਸੋ ਇਸ ਦੇ ਨਾਲ ਜਿਹੜਾ ਦੁਪੱਟਾ ਹੈ ਜ਼ਿਆਦਾ ਗ੍ਰੇਸਫੁਲ ਲੱਗਦਾ ਹੈ। ਸੋ ਇਹ ਹੈ ਜੀ ਦੁਪੱਟਾ। I hope ਤੁਹਾਨੂੰ ਕਨਸੈਪਟ ਸਮਝ ਚ ਆ ਗਿਆ ਹੋਣਾ। ਜੋ ਵੀ ਤੁਹਾਨੂੰ ਆਰਡਰ ਪਸੰਦ ਹੈ, ਤੁਸੀਂ ਆਪਣੇ ਲਗਾ ਸਕਦੇ ਹੋ। ਹੁਣ ਜਿਹੜੇ ਮੇਰੇ ਕੋਲੇ ਮੈਚਿੰਗ ਦੇ ਵਿੱਚ ਪਏ ਹੋਏ ਆ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਨੀ ਹੈ। ਇੱਕ ਝਲਕ ਮਤਲਬ ਦੌੜਾ ਦਿੰਨੇ ਆਪਾਂ, ਕਿਉਂਕਿ ਬਹੁਤ ਸਾਰੇ ਨਵੇਂ ਵਿਊਵਰਸ ਆਏ ਹੁੰਦੇ ਆ ਜਿਨ੍ਹਾਂ ਨੇ ਪਹਿਲੀ ਵੀਡੀਓ ਨਹੀਂ ਦੇਖੀ ਹੁੰਦੀ। ਤੇ ਇੱਕ ਤੁਹਾਨੂੰ ਲੱਗੇ ਹੱਥ ਹੋਰ ਗੱਲ ਦੱਸਦੇ ਹਾਂ ਜੀ, ਮੈਂ ਇਹ ਸੂਟਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ insta ਦੇ ਉੱਪਰ ਵੀ ਪੋਸਟ ਕਰੂੰਗੀ ਬਹੁਤ ਜਲਦੀ। ਮੈਂ ਇੱਥੋਂ ਸੂਟਾਂ ਦੀਆਂ ਵੀਡੀਓ ਜਿਹੜੀਆਂ ਆਪਣੀਆਂ ਰਿਮੂਵ ਕਰੂੰਗੀ। ਮੈਚਿੰਗ ਦੇ ਵਿੱਚ ਆਪਣਾ ਮੈਰੂਨ ਬਾਟਮ ਹੈ ਜੀ, ਇਹਦੇ ਨਾਲ ਆਫ ਵਾਈਟ ਇਸ ਦਾ ਸ਼ਰਟ ਰਹੇਗਾ, ਮੈਰੂਨ ਬਾਟਮ ਹੈ ਤੇ ਇਸ ਦਾ ਦੁਪੱਟਾ ਹੈ ਜਿਹੜਾ ਇਸ ਤਰ੍ਹਾਂ ਮੈਰੂਨ ਬਾਰਡਰ ਵਾਲਾ, ਸੇਮ ਉਹੀ ਡਿਜੀਟਲ ਪ੍ਰਿੰਟ ਦਾ ਰਹੇਗਾ। ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਇਨਕੁਆਇਰੀ ਲੈ ਸਕਦੇ ਹੋ, ਤੁਸੀਂ WhatsApp ਕਰੋਗੇ ਤਾਂ ਮੈਂ ਇਸ ਦੀ ਪ੍ਰੋਪਰ ਖੋਲ ਕੇ ਜੋ ਪਿਕ ਹੈ ਤੁਹਾਨੂੰ ਸ਼ੇਅਰ ਕਰ ਦੂੰਗੀ, ਕਿਉਂਕਿ ਆਲਰੇਡੀ ਮੈਂ ਇਹ ਵੀਡੀਓ ਦੇ ਵਿੱਚ ਪਹਿਲਾਂ ਦਿਖਾਇਆ ਹੋਇਆ ਸੂਟ। ਹੁਣ ਇੱਥੇ ਮੈਂ ਖੋਲ ਕੇ ਸਾਰੇ ਸੂਟ ਫਿਰ ਦਿਖਾਉਂਗੀ ਨਾ, ਫਿਰ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ। ਤੇ ਇਹ ਹੈ ਜੀ, ਇਹਦੇ ਨਾਲ ਮਸਟਰਡ ਬਾਟਮ ਹੈ, ਇਹ ਮਸਟਰਡ ਦੁਪੱਟਾ ਰਹੇਗਾ। ਇਸ ਦੇ ਨਾਲ ਜਿਹੜਾ ਮੈਚਿੰਗ ਦੇ ਵਿੱਚ ਬਾਟਮ ਹੈ, ਪਲੇਨ lelan ਦੇ ਵਿੱਚ ਮਸਟਰਡ ਕਲਰ ਦੀ ਰਹਿਣ ਵਾਲੀ ਹੈ। ਇਸ ਦੇ ਵਿੱਚ ਮੈਰੂਨ ਕਲਰ ਦੀ ਪਲੇਨ ਬਾਟਮ ਰਹਿਣ ਵਾਲੀ ਹੈ ਤੇ ਇਸ ਦਾ ਆਫ ਵਾਈਟ ਬੇਸ ਰਹੇਗਾ ਸ਼ਰਟ ਦਾ ਤੇ ਇਸ ਦੇ ਉੱਪਰ work same as it same ਮਿਲੇਗਾ, ਬਸ ਇਹਨਾਂ ਨਾਲ ਬਾਟਮ ਹੈ ਜਿਹੜੀਆਂ ਉਹ ਮੈਚਿੰਗ ਹੋਣਗੀਆਂ, ਮੈਰੂਨ ਤੇ ਮਸਟਰਡ। ਤੇ ਇੱਕ ਇਹਦੇ ਵਿੱਚ ਪੀਕੌਕ ਸ਼ੇਡ ਆ ਜਾਂਦਾ ਜੀ, ਇਹ ਵਾਲਾ, ਇਹ ਪੀਕੌਕ ਕਲਰ ਮਿਲੇਗਾ ਤੁਹਾਨੂੰ, ਇਹ ਵਾਲੇ ਕਲਰ ਦੀ ਬਾਟਮ ਮਿਲੇਗੀ ਤੇ ਇਹ ਦੁਪੱਟਾ ਮਿਲੇਗਾ ਇਸ ਦੇ ਨਾਲ ਤੇ ਸੇਮ ਆਫ ਵਾਈਟ ਦੇ ਵਿੱਚ ਉਹੀ ਸ਼ਰਟ ਰਹੇਗੀ। ਇਹ ਵੀ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ ਆਪਣੇ। ਤੇ ਠੀਕ ਹੈ ਜੀ, ਮਿਲਦੇ ਹਾਂ ਆਪਾਂ ਫੇਰ ਨਵੀਂ ਵੀਡੀਓ ਦੇ ਵਿੱਚ ਨਵੇਂ ਕਨਸੈਪਟ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, good bye and take care.